ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਬੜਭਾਗੇ ਹੋ ਜੋ ਕਿ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਅੱਜ ਦਾਸ ਨੂੰ ਹੁਕਮ ਹੋਇਆ ਹੈ ਕਿ ਮੈਂ ਆਪ ਜੀ ਦੇ ਨਾਲ ਹਰ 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 ਅਰਾਧੀਐ ਹੋਈਐ ਅਰੋਗ ਦੇ ਵਿਸ਼ੇ ਦੇ ਉੱਤੇ ਕੁਝ ਕੁ ਵਿਚਾਰਾਂ ਸਾਂਝੀਆਂ ਜਾਣ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਮੇਰੇ ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲਿਓ, ਅੱਜ ਦਾ ਇਹ ਪਾਵਨ ਸ਼ਬਦ ਸ਼ਹੀਦਾਂ ਦੇ ਸਰਤਾਜ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਬਿਲਾਵਲ ਰਾਗ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਮੁਬਾਰਕ ਅੰਗ ਅੱਠ ਸੌ ਸਤਾਰਾਂ ਦੇ ਉੱਤੇ ਸੁਭਾਇਮਾਨ ਹੈ। ਭਾਗਾਂ ਵਾਲਿਓ, ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਪਰਮੇਸ਼ਵਰ ਦੀ ਵਡਿਆਈ ਕਰਦੇ ਨੇ। ਪਰਮੇਸ਼ਵਰ ਦਾ ਨਾਮ ਦਾ ਸਹਾਰਾ ਲੈਣ ਵਾਲੇ ਇਨਸਾਨ ਹਮੇਸ਼ਾ ਸੁਖੀ ਰਹਿੰਦੇ ਨੇ। ਉਹਨਾਂ ਦੇ ਜੀਵਨ ਦੇ ਵਿੱਚ ਕਿਸੇ ਵੀ ਪ੍ਰਕਾਰ ਦਾ ਕੋਈ ਦੁੱਖ ਉਹਨਾਂ ਨੂੰ ਡੁਲਾ ਨਹੀਂ ਸਕਦਾ, ਕਿਉਂਕਿ ਉਹਨਾਂ ਕੋਲੋਂ ਰਾਮ ਬਾਣ ਭਾਵ ਗੁਰੂ ਦਾ ਜਿਹੜਾ ਸ਼ਬਦ ਹੈ, ਰਾਮ ਨਾਮ ਦਾ ਜਿਹੜਾ ਸਿਮਰਨ ਹੈ, ਉਹ ਉਹਨਾਂ ਦੇ ਅੰਦਰ ਨਿਰੰਤਰ ਚੱਲਦਾ ਰਹਿੰਦਾ ਹੈ। ਤੇ ਜਿਹੜੇ ਇਨਸਾਨ ਰਾਮ ਨਾਮ ਦੇ ਸਿਮਰਨ ਦਾ ਸਹਾਰਾ ਲੈਂਦੇ ਨੇ, ਦੁਨੀਆ ਦਾ ਵੱਡੀ ਤੋਂ ਵੱਡਾ ਦੁੱਖ ਆ ਜਾਵੇ, ਵੱਡੀ ਤੋਂ ਵੱਡੀ ਤਕਲੀਫ ਆ ਜਾਵੇ, ਉਹ ਆਪਣੇ ਆਪ ਨੂੰ ਡੋਲਣ ਨਹੀਂ ਦਿੰਦੇ, ਕਿਉਂਕਿ ਉਹਨਾਂ ਦਾ ਅਟੁੱਟ ਤੇ ਅਟੁੱਟ ਵਿਸ਼ਵਾਸ ਆਪਣੇ ਰੱਬ ਦੇ ਉੱਤੇ ਹੁੰਦਾ ਹੈ। ਉਹਨਾਂ ਦੀ ਸੁਰਤ ਜਿਹੜੀ ਹੈ ਉਹ ਹਮੇਸ਼ਾ ਰੱਬ ਦੇ ਵਿੱਚ ਟਿਕੀ ਹੁੰਦੀ ਹੈ। ਹੁਣ ਭਾਗਾਂ ਵਾਲਿਓ ਧਿਆਨ ਦਿਓ, ਮਹਾਰਾਜ ਜੀ ਕਹਿੰਦੇ ਨੇ ਇਹ ਸਾਡੇ ਜਿਹੜੇ ਗਿਆਨ ਇੰਦਰੇ ਨੇ ਅਤੇ ਕਰਮ ਇੰਦਰੇ ਇੱਕ ਜਰੀਆ ਨੇ ਸਾਡੇ ਕੋਲ, ਇੱਕ ਰਾਹ ਨੇ ਜਿਨ੍ਹਾਂ ਦੇ ਜਰੀਏ ਅਸੀਂ ਰਾਮ ਨਾਮ ਦੀ ਧੁਨ ਦੇ ਨਾਲ ਜੁੜਨਾ ਹੈ ਤੇ ਆਪਣੀ ਸੁਰਤ ਨੂੰ ਸ਼ਬਦ ਦੇ ਵਿੱਚ ਮਿਲਾਉਣਾ ਹੈ। ਪਰ ਇਹ ਉਦੋਂ ਹੋਵੇਗਾ ਜਦੋਂ ਅਸੀਂ ਆਪਣੇ ਮਨ ਦੀ ਜਿਹੜੀ ਮੈਲ ਹੈ, ਵਿਕਾਰਾਂ ਦੇ ਕਿਚੜ ਦੇ ਨਾਲ ਜਿਹੜੀ ਲਿਬੜੀ ਪਈ ਹੈ, ਜਦੋਂ ਅਸੀਂ ਉਸ ਨੂੰ ਪਹਿਲਾਂ ਸਾਫ਼ ਕਰਾਂਗੇ, ਉਸ ਨੂੰ ਧੋਵਾਂਗੇ। ਭਾਗਾਂ ਵਾਲਿਓ, ਇਹ ਮਨੁੱਖੀ ਜੀਵਨ ਇੱਕ ਲੰਬੇ ਸਮੇਂ ਤੋਂ ਬਾਅਦ, ਇੱਕ ਲੰਬਾ ਸੰਘਰਸ਼ ਕਰਨ ਤੋਂ ਬਾਅਦ ਇਸ ਮਨੁੱਖੀ ਦੇਹੀ ਦੀ ਪ੍ਰਾਪਤੀ ਹੋਈ ਹੈ। ਕਾਹਦੇ ਲਈ? ਨਾਮ ਸਿਮਰਨ ਲਈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਬੜੇ ਪਿਆਰ ਨਾਲ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਕਿ ਭਾਈ, ਇਹ ਜਿਹੜਾ ਸਮਾਂ ਹੈ ਤੇਰਾ ਰੱਬ ਦੇ ਨਾਲ ਮਿਲਾਪ ਕਰਨ ਦਾ ਸਮਾਂ ਹੈ। ਇਸ ਲਈ ਤੈਨੂੰ ਇਹ ਮਨੁੱਖੀ ਦੇਹੀ ਮਿਲੀ ਹੈ। ਬਹੁਤ ਤਰਲੇ ਕਰਨ ਤੋਂ ਬਾਅਦ, ਬਹੁਤ ਮਿੰਨਤਾਂ ਕਰਨ ਤੋਂ ਬਾਅਦ ਤੈਨੂੰ ਇਹ ਜਾਮਾ, ਮਨੁੱਖੀ ਜਾਮਾ ਤੈਨੂੰ ਪ੍ਰਾਪਤ ਹੋਇਆ ਹੈ। ਇਸ ਮਨੁੱਖੀ ਸਰੀਰ ਨੂੰ ਪਾਉਣ ਦੇ ਲਈ ਅਨੇਕਾਂ ਹੀ ਦੇਵੀ ਦੇਵਤਾ, ਅਨੇਕਾਂ ਹੀ ਲੋਕ, ਅਨੇਕਾਂ ਹੀ ਵੱਡੇ ਵੱਡੇ ਮਹਾਂਪੁਰਖ ਇਸ ਦੇਹੀ ਨੂੰ ਪਾਉਣ ਦੇ ਲਈ ਯਤਨ ਕਰਦੇ ਨੇ। ਕਾਹਦੇ ਲਈ? ਤਾਂ ਕਿ ਇਸ ਦੇਹੀ ਦੇ ਵਿੱਚ ਆ ਕੇ ਇੱਕ ਤਾਂ ਸਭ ਤੋਂ ਵੱਡੇ ਵੱਡੀ ਜਿਹੜੀ ਸਾਡੇ ਨਾਲ ਜੋ ਸਭ ਤੋਂ ਵੱਡੀ ਗੱਲ ਜਿਹੜੀ ਸਾਡੇ ਨਾਲ ਬੀਤਦੀ ਹੈ, ਉਹ ਕੀ ਹੈ ਕਿ ਇਸ ਜਾਮੇ ਦੇ ਵਿੱਚ ਸਾਨੂੰ ਗੁਰੂ ਜੀ ਦੇ ਦਰਸ਼ਨ ਹੋ ਜਾਂਦੇ ਨੇ। ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਤੇ ਜਿਨ੍ਹਾਂ ਦੇ ਦਰਸ਼ਨ ਕੀਤਿਆਂ, ਜਿਨ੍ਹਾਂ ਕੋਲ ਸੋਝੀ ਲਿਆ, ਜਿਨ੍ਹਾਂ ਦਾ ਗਿਆਨ ਸੁਰਤ ਵਿੱਚ ਵਸਾਇਆ, ਕੋਟ ਅਪਰਾਧ ਮਿਟੇ ਹਰ ਸੇਵਾ, ਜਿਹਦੇ ਨਾਲ ਸਾਡੇ ਕਰੋੜਾਂ ਹੀ ਪਾਪਾਂ ਦਾ ਨਾਸ ਹੋ ਜਾਂਦਾ। ਹੁਣ ਧਿਆਨ ਦਿਓ, ਜਦੋਂ ਅਸੀਂ ਪਾਪਾਂ ਦੀਆਂ, ਦੁੱਖਾਂ ਦੀਆਂ ਗੱਲਾਂ ਕਰਦੇ ਹਾਂ ਤੇ ਸਾਡੇ ਮਨ ਵਿੱਚ ਇੱਕ ਖਿਆਲ ਆਉਂਦਾ ਹੈ। ਉਹ ਖਿਆਲ ਕਿਹੜਾ ਹੈ? ਕਿ ਭਾਈ ਸਾਹਿਬ ਜੀ, ਜਦੋਂ ਅਸੀਂ ਸੰਸਾਰ ਵਿੱਚ ਜਿਉਂਦੇ ਹਾਂ ਤੇ ਸੰਸਾਰ ਦੇ ਉੱਤੇ ਜ਼ਿੰਦਗੀ ਜਿਉਂਦਿਆਂ ਹੋਇਆਂ ਸਾਡੇ ਜੀਵਨ ਦੇ ਵਿੱਚ ਅਨੇਕਾਂ ਹੀ ਕਸ਼ਟ ਆਉਂਦੇ ਨੇ, ਅਨੇਕਾਂ ਤਕਲੀਫਾਂ ਆਉਂਦੀਆਂ ਨੇ। ਤੇ ਤੁਸੀਂ ਕਹਿ ਰਹੇ ਹੋ ਵੀ ਜਦੋਂ ਕੋਈ ਇਨਸਾਨ ਨਾਮ ਸਿਮਰਨ ਕਰਦਾ ਹੈ, ਨਾਮ ਸਿਮਰਨ ਜਪਦਾ ਹੈ, ਤੇ ਇਹ ਜਿਹੜੇ ਦੁੱਖ ਸੁੱਖ ਨੇ, ਇਹ ਦੁੱਖ ਨੇ ਜਿਹੜੇ, ਤਕਲੀਫਾਂ ਨੇ, ਇਹ ਉਸ ਮਨੁੱਖ ਨੂੰ ਡੁਲਾ ਨਹੀਂ ਸਕਦੀਆਂ। ਉਹਦੀ ਸਥਿ ਜਿਹੜੀ ਸਥਿਰਤਾ ਬਣੀ ਹੋਈ ਹੈ ਪਰਮੇਸ਼ਵਰ ਦੇ ਪਿਆਰ ਦੇ ਵਿੱਚ, ਉਸ ਨੂੰ ਕੋਈ ਡੁਲਾ ਨਹੀਂ ਸਕਦਾ। ਭਾਵ ਦੁੱਖਾਂ ਕਰਕੇ ਉਹਦੇ ਜੀਵਨ ਦੇ ਵਿੱਚ ਕੋਈ ਹਲਚਲ ਪੈਦਾ ਨਹੀਂ ਹੁੰਦੀ। ਹੁਣ ਧਿਆਨ ਦਿਓ ਭਾਗਾਂ ਵਾਲਿਓ, ਇਹ ਤਾਂ ਹੈ ਸੰਸਾਰਿਕ ਦੁੱਖ, ਸਰੀਰ ਨੂੰ ਤਾਪ ਆ ਜਾਣਾ, ਬੁਖਾਰ ਆ ਜਾਣਾ, ਜ਼ੁਕਾਮ ਹੋ ਜਾਣਾ, ਜਾਂ ਕਿਸੇ ਸਰੀਰ ਦੀ ਹੱਡੀ ਦਾ ਫ੍ਰੈਕਚਰ ਹੋ ਜਾਣਾ, ਮਾਸਪੇਸ਼ੀਆਂ ਦੇ ਵਿੱਚ ਜਕੜਨ ਹੋ ਜਾਣਾ, ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨੇ। ਕੋਈ ਭਿਅੰਕਰ ਬਿਮਾਰੀ ਦਾ ਸ਼ਿਕਾਰ ਹੋ ਗਿਆ, ਜਿਵੇਂ ਟੀ ਬੀ ਦੀ ਬਿਮਾਰੀ ਹੈ, ਕੈਂਸਰ ਦੀ ਬਿਮਾਰੀ, ਅਨੇਕਾਂ ਬਿਮਾਰੀਆਂ ਨੇ। ਭਾਗਾਂ ਵਾਲਿਓ, ਇਹ ਜਿਹੜੀਆਂ ਬਾਹਰੀਆਂ ਬਿਮਾਰੀਆਂ ਨੇ ਨਾ, ਇਹ ਕੁਝ ਸੁਵਿਧਾ ਲੈਣ ਨਾਲ, ਜਿਵੇਂ ਮੈਡੀਕਲ ਸੁਵਿਧਾ ਅਸੀਂ ਪ੍ਰਾਪਤ ਕਰ ਲਈ, ਜਾਂ ਕਿਥੋਂ ਬਾਹਰੋਂ ਕਿਸੇ ਕੋਲ ਚੈੱਕਅਪ ਕਰਾ ਕੇ, ਕਿਸੇ ਕੋਲ ਮਸਾਜ ਕਰਾ ਕੇ, ਜਾਂ ਜਿਵੇਂ ਅੱਜ ਕੱਲ੍ਹ ਮਸ਼ੀਨਾਂ, ਆਧੁਨਿਕ ਯੁੱਗ ਹੈ, ਦੂਰਬੀਨ ਮਸ਼ੀਨਾਂ ਦੇ ਦੁਆਰਾ ਬੜੇ ਤੋਂ ਵੱਡੇ ਜਿਹੜੇ ਭਿਅੰਕਰ ਬਿਮਾਰੀਆਂ ਦੇ ਆਪਰੇਸ਼ਨ ਨੇ, ਉਹ ਕੁਝ ਸਕਿੰਟਾਂ ਦੇ ਵਿੱਚ, ਕੁਝ ਮਿੰਟਾਂ ਦੇ ਵਿੱਚ ਹੋ ਜਾਂਦੇ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ, ਬਾਹਰੀ ਸਰੀਰ ਦੇ ਰੋਗ ਉਤਪੰਨ ਹੁੰਦੇ ਨੇ ਤੇ ਬਾਹਰੀ ਖੁਰਾਕ ਖਾਣ ਦੇ ਨਾਲ ਉਹ ਆਪਣੇ ਉਸੀ ਸਵਰੂਪ ਦੇ ਵਿੱਚ ਦੁਬਾਰਾ ਫਿਰ ਵਾਪਸ ਹੋ ਜਾਂਦੇ ਨੇ, ਭਾਵ ਨਸ਼ਟ ਹੋ ਜਾਂਦੇ ਨੇ ਤੇ ਫਿਰ ਬੰਦੇ ਦਾ ਜਿਹੜਾ ਸਰੀਰ ਹੈ ਉਹ ਸਵਸਥ ਹੋ ਜਾਂਦੇ ਨੇ। ਪਰ ਮਹਾਰਾਜ ਜੀ ਕਹਿੰਦੇ ਨੇ ਕਿ ਭਾਈ, ਇੱਥੇ ਗੱਲ ਬਾਹਰਲੇ ਸਰੀਰ ਦੀ ਨਹੀਂ, ਤੁਹਾਡੇ ਅੰਦਰ ਦੀ ਹੈ, ਤੁਹਾਡੇ ਮਨ ਦੀ ਹੈ। ਤੁਹਾਡੇ ਮਨ ਦੇ ਵਿੱਚ ਜੇ ਰਾਮ ਨਾਮ ਦਾ ਸਿਮਰਨ ਹੋਵੇਗਾ ਨਾ, ਤੇ ਜਿਹੜੇ ਅੰਦਰ ਤੁਹਾਡੇ ਰੋਗ ਨੇ, ਉਹ ਕਿਹੜੇ ਰੋਗ ਦੱਸੇ ਨੇ ਗੁਰੂ ਪਾਤਸ਼ਾਹ ਜੀ ਨੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜੋ ਨਿੱਤਾ ਪ੍ਰਤੀ ਹਰ ਰੋਜ਼ ਮਨੁੱਖ ਨੂੰ ਦੁੱਖ ਦਿੰਦੇ ਨੇ, ਸਹੇੜਦੇ ਨੇ। ਇਹ ਰੋਗ ਦੱਸੇ ਨੇ ਗੁਰੂ ਪਾਤਸ਼ਾਹ ਜੀ ਨੇ। ਹਉਮੈ ਦਾ ਰੋਗ, ਮੈਂ ਮੇਰੀ ਦਾ ਰੋਗ, ਵਾਸਨਾ ਦਾ ਰੋਗ। ਇਹ ਮਨ ਜਿਹੜਾ ਹੈ ਤ੍ਰਿਪਤ ਨਹੀਂ ਹੁੰਦਾ। ਇਸ ਮਨ ਨੂੰ ਤ੍ਰਿਪਤ ਕਰਨ ਦੇ ਲਈ ਪਰਮੇਸ਼ਵਰ ਦੇ ਨਾਮ ਦਾ ਸਹਾਰਾ ਲੈਣਾ ਪੈਂਦਾ ਹੈ ਤੇ ਪਰਮੇਸ਼ਵਰ ਦਾ ਨਾਮ ਇਸ ਮਨੁੱਖੀ ਜਾਮੇ ਦੇ ਵਿੱਚ ਜਪਿਆ ਜਾਂਦਾ ਹੈ। ਵੱਡੇ ਭਾਗ ਇਹ ਸਰੀਰ ਪਾਇਆ, ਸਾਡੀ ਕਿਸਮਤ ਅੱਛੀ ਹੈ, ਸਾਡੇ ਵੱਡੇ ਭਾਗ ਨੇ ਜੋ ਸਾਨੂੰ ਤਰਾਸੀ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਜੂਨਾਂ ਭੋਗਣ ਤੋਂ ਬਾਅਦ ਇਹ ਮਨੁੱਖੀ ਜਾਮਾ ਮਿਲਿਆ ਹੈ, ਜਿਸ ਦੇ ਵਿੱਚ ਅਸੀਂ ਹਰੀ ਦਾ ਸਿਮਰਨ ਕਰ ਰਹੇ ਹਾਂ, ਹਰੀ ਦੀ ਸਿਫਤ ਸਲਾਹ ਕਰ ਰਹੇ ਹਾਂ ਤੇ ਉਸ ਸਿਫਤ ਸਲਾਹ ਦੇ ਵਿੱਚ ਮਨ ਨੂੰ ਇਕਾਗਰ ਕਰਕੇ ਸੁਰਤ ਦਾ ਸੁਰਤ ਨੂੰ ਸ਼ਬਦ ਰੂਪੀ ਜਹਾਜ਼ ਦੇ ਵਿੱਚ ਚੜ੍ਹਾ ਕੇ ਉਸ ਦਾ ਸਫ਼ਰ ਕਰਾ ਰਹੇ ਹਾਂ। ਭਾਗਾਂ ਵਾਲਿਓ, ਕਿਸੇ ਇੱਕ ਦੇਸ਼ ਤੋਂ ਦੂਸਰੇ ਦੇਸ਼ ਜਾਣਾ ਹੋਵੇ ਨਾ, ਤੇ ਜਹਾਜ਼ ਦੇ ਦੁਆਰਾ ਆਪਾਂ ਇੱਕ ਦੇਸ਼ ਤੋਂ ਦੂਸਰੇ ਦੇਸ਼ ਜਾਂਦੇ ਹਾਂ। ਇਸੇ ਤਰ੍ਹਾਂ ਜਦੋਂ ਅਸੀਂ ਦਸਮ ਦਵਾਰ ਦੇ ਵਿੱਚ ਪੁੱਜਣਾ ਹੈ ਨਾ, ਤੇ ਸ਼ਬਦ ਰੂਪੀ ਜਹਾਜ਼ ਦੇ ਵਿੱਚ ਸੁਰਤ ਨੂੰ ਬਿਠਾ ਕੇ ਇਸ ਨੂੰ ਦਸਮ ਦਵਾਰ ਦੀ ਯਾਤਰਾ ਕਰਵਾਉਣੀ ਪਵੇਗੀ, ਫਿਰ ਆਵਾਗੌਣ ਦਾ ਚੱਕਰ ਮੁੱਕ ਜਾਵੇਗਾ।
ਪਰ ਇਹ ਜਿਹੜਾ ਮਨ ਹੈ ਟਿਕਦਾ ਨਹੀਂ। ਸਾਧੋ ਇਹੋ ਮਨ ਗੇਹੋ ਨਾ ਜਾਈ। ਇਹ ਜਿਹੜਾ ਮਨ ਹੈ ਇੱਕ ਥਾਂ ਤੇ ਟਿਕ ਕੇ ਬਹਿੰਦਾ ਨਹੀਂ, ਭੱਜਦਾ ਫਿਰਦਾ ਹੈ, ਨੱਠਦਾ ਹੈ। ਇਸ ਮਨ ਦੇ ਅੰਦਰ ਅਨੇਕਾਂ ਹੀ ਕਾਮ ਵਾਸਨਾਵਾਂ ਨੇ। ਲੋਭ ਹੈ, ਲਾਲਚ ਹੈ, ਕ੍ਰੋਧ ਹੈ, ਮੋਹ ਹੈ, ਹੰਕਾਰ ਹੈ, ਨਿਤਾ ਪ੍ਰਤੀ ਇੱਛਾਵਾਂ ਨੇ, ਇਹਦੇ ਅੰਦਰ ਆਸਾਵਾਂ ਨੇ। ਕੁਝ ਨਾ ਕੁਝ, ਕੁਝ ਨਾ ਕੁਝ ਇਸਦੇ ਅੰਦਰ ਉਹ ਖਿਆਲਾਤ, ਉਹ ਆਕਾਸ਼ਵਾਣੀਆਂ, ਕੁਝ ਨਾ ਕੁਝ ਬਣਾਉਣ ਦਾ, ਆਉਣ ਵਾਲੇ ਸਮੇਂ ਬਾਰੇ ਫਿਊਚਰ ਦੇ ਵਿੱਚ ਸੋਚਣ ਦਾ, ਮੇਰੇ ਨਾਲ ਕੱਲ੍ਹ ਕੀ ਹੋਵੇਗਾ, ਅੱਗੇ ਕੀ ਹੋਵੇਗਾ, ਜੇ ਮੇਰਾ ਕੰਮ ਖ- ਖਰਾਬ ਹੋ ਗਿਆ, ਮੇਰਾ ਕੰਮ ਨਹੀਂ ਰਿਹਾ ਤਾਂ ਕੱਲ੍ਹ ਨੂੰ ਮੇਰੇ ਨਾਲ ਕੀ ਬਣੇਗਾ। ਕਹਿੰਦੇ ਇੱਥੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਇਹ ਵਿਅਰਥ ਦੀ ਚਿੰਤਾ ਹੈ ਜਿਹੜੀ ਤੂੰ ਕਰਦਾ ਪਿਆ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਚਿੰਤਾ ਤੋਂ ਭਾਵ ਅਸਲ ਦੇ ਵਿੱਚ ਚਿੰਤਾ ਹੈ ਕੀ ਹੈ? ਇਹਦਾ ਸਰਲ ਭਾਸ਼ਾ ਦੇ ਵਿੱਚ ਜਦੋਂ ਅਸੀਂ ਅਨੁਵਾਦ ਕਰਦੇ ਹਾਂ, ਉਹ ਅਨੁਵਾਦ ਕੁਝ ਇਸ ਤਰ੍ਹਾਂ ਕਰਦੇ ਹਾਂ ਅਸੀਂ ਵੀ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਕਿ ਸਾਨੂੰ ਚਿੰਤਾ ਨਹੀਂ ਕਰਨੀ ਚਾਹੀਦੀ, ਮਹਾਰਾਜ ਆਪ ਚਿੰਤਾ ਕਰਦਾ ਹੈ, ਚਿੰਤਾ ਉਸਦੀ ਹੈ ਤੇ ਉਹ ਆਪ ਹੀ ਸਾਰੇ ਸਾਰੇ ਸਾਡੇ ਸਾਰੇ ਕੰਮ ਸੰਵਾਰਦਾ ਹੈ। ਚਿੰਤਾ ਤੋਂ ਭਾਵ ਹੈ ਚਿੰ ਚਿੰਤਕ ਹੋਣਾ, ਚਿੰਤਨ ਕਰਨਾ, ਕਿਸੇ ਚੀਜ਼ ਬਾਰੇ ਸੋਚਣਾ, ਖਿਆਲ ਬਣਾਉਣੇ, ਜਦੋਂ ਕਿ ਹਕੀਕਤ ਦੇ ਵਿੱਚ ਉਹ ਕੁਝ ਨਹੀਂ, ਇੱਕ ਜਿਸ ਨੂੰ ਅਸੀਂ ਸੁਪਨ ਦੇ ਵਿੱਚ ਸੁਪਨ ਵੀ ਕਹਿ ਸਕਦੇ ਹਾਂ। ਖਿਆਲ ਕਰੀ ਜਾਣਾ ਅੱਗੇ ਕੀ ਬਣੇਗਾ, ਮੇਰੇ ਪੁੱਤਰਾਂ ਦਾ ਕੀ ਹੋਵੇਗਾ, ਮੇਰੇ ਕੋਲ ਇੰਨਾ ਧਨ ਦੌਲਤ ਹੈ, ਜ਼ਮੀਨ ਜਾਇਦਾਦ ਹੈ, ਇਹਨੂੰ ਕੌਣ ਸੰਭਾਲੇਗਾ, ਕਿ ਮੇਰੇ ਧੀ ਪੁੱਤਰ ਜਦੋਂ ਵੱਡੇ ਹੋ ਜਾਣਗੇ, ਵਿਆਹ ਹੋ ਜਾਵੇਗਾ, ਕਿ ਉਹ ਮੈਨੂੰ ਦਾਲ ਪਾਣੀ ਪ੍ਰਸਾਦਾ ਪੁੱਛਣਗੇ ਜਾਂ ਨਹੀਂ ਪੁੱਛਣਗੇ, ਮੇਰੇ ਪੁੱਤਰ ਦਾ ਕੰਮ ਬਣੇਗਾ ਜਾਂ ਨਹੀਂ ਬਣੇਗਾ, ਉਹ ਵਿਦੇਸ਼ ਜਾਵੇਗਾ ਜਾਂ ਨਹੀਂ ਜਾਵੇਗਾ, ਮੇਰੀ ਧੀ ਨੂੰ ਅੱਛਾ ਵਰ ਮਿਲੇਗਾ ਜਾਂ ਨਹੀਂ ਮਿਲੇਗਾ। ਅਨੇਕਾਂ ਖਿਆਲਾਤ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਭਾਈ ਜਿਵੇਂ ਬਾਹਰੀ ਤੌਰ 'ਤੇ ਸਰੀਰ ਨੂੰ ਕੋਈ ਰੋਗ ਹੋ ਜਾਵੇ, ਕੋਈ ਕਸ਼ਟ ਆ ਜਾਵੇ, ਉਸ ਦੀ ਰੋਕਥਾਮ ਦੇ ਲਈ ਡਾਕਟਰ ਸਾਨੂੰ ਕੁਝ ਪਰਹੇਜ਼ ਕਰਨ ਨੂੰ ਕਹਿੰਦੇ ਨੇ ਤੇ ਨਾਲ ਦਵਾਈ ਦਿੰਦੇ ਨੇ। ਹੁਣ ਇੱਕ ਮਨੁੱਖ ਦਵਾਈ ਖਾਈ ਜਾਵੇ ਤੇ ਪਰਹੇਜ਼ ਨਾ ਕਰੇ, ਬਿਮਾਰ ਹੈ ਪਰ ਪਰਹੇਜ਼ ਨਹੀਂ ਕਰਦਾ ਪਿਆ, ਤੇ ਦਵਾਈ ਅਸਰ ਨਹੀਂ ਕਰਦੀ। ਇਸੇ ਤਰ੍ਹਾਂ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਕਿਹਾ ਵੀ ਇਹ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਵਾਸਨਾਵਾਂ, ਕਾਮ ਵਾਸਨਾਵਾਂ, ਕ੍ਰੋਧ ਵਾਸਨਾਵਾਂ, ਲੋਭ, ਮੋਹ, ਹੰਕਾਰ, ਇਹ ਆਸਾ, ਮਨਸਾ, ਤ੍ਰਿਸ਼ਨਾ, ਇਹ ਸਾਰੀ ਜਿਹੜੀਆਂ ਨੇ ਨਾ, ਇਹ ਰੋਗ ਨੇ ਸਰੀਰ ਦੇ ਵਿੱਚ, ਮਨ ਦੇ ਉੱਤੇ, ਮਨ ਦੇ ਤਲ ਦੇ ਉੱਤੇ ਰੋਗ ਬੈਠੇ ਹੋਏ ਨੇ ਸਾਰੇ।
ਤੇ ਇਹਨਾਂ ਤੋਂ ਪਰਹੇਜ਼ ਕਰਨ ਦਾ ਇੱਕੋ ਇੱਕ ਉਪਾਅ ਦੱਸਿਆ ਸਤਿਗੁਰੂ ਪਾਤਸ਼ਾਹ ਜੀ ਨੇ ਵੀ ਜੇ ਤੂੰ ਪਰਹੇਜ਼ ਕਰਨਾ ਤੂੰ ਗੁਰੂ ਦੀ ਸ਼ਰਨ ਵਿੱਚ ਚਲਿਆ ਜਾ, ਸਤਿਗੁਰੂ ਦੀ ਸ਼ਰਨ ਵਿੱਚ ਚਲਿਆ ਜਾ। ਜੇ ਤੂੰ ਸਤਿਗੁਰੂ ਦੀ ਸ਼ਰਨ ਵਿੱਚ ਜਾ ਕੇ ਬੈਠੇਗਾ, ਇਹਨਾਂ ਤੋਂ ਪਰਹੇਜ਼ ਹੋ ਜਾਵੇਗਾ। ਭਾਵ ਜਦੋਂ ਅਸੀਂ ਗੁਰਬਾਣੀ ਸੁਣਾਂਗੇ, ਬਾਣੀ ਪੜ੍ਹਾਂਗੇ, ਸਤਿਗੁਰੂ ਪਾਤਸ਼ਾਹ ਜੀ ਦੇ ਸ਼ਰਨ ਵਿੱਚ ਜਾਵਾਂਗੇ। ਅਜੇ ਪਹਿਲਾ ਸਟੈਪ ਹੈ ਸਤਿਗੁਰੂ ਦੇ ਵਿੱਚ, ਸਤਿਗੁਰੂ ਦੀ ਸ਼ਰਨ ਵਿੱਚ ਗਿਆ। ਦੂਜਾ ਸਟੈਪ, ਹੁਣ ਉੱਥੇ ਜਦੋਂ ਬੈਠ ਗਏ, ਧਾਰਮਿਕ ਸਥਾਨ ਦੇ ਉੱਤੇ ਜਾ ਕੇ ਬੈਠ ਗਏ, ਘਰ ਵਿੱਚ ਬੈਠ ਗਏ, ਭਜਨ ਬੰਦਗੀ ਕਰਨ ਲੱਗੇ, ਤੇ ਮਨ ਦੇ ਵਿੱਚ ਉੱਠਣ ਵਾਲੇ ਵਿਚਾਰ, ਮਨ ਦੇ ਵਿੱਚ ਆਉਣ ਵਾਲੇ ਖਿਆਲਾਤ, ਸਾਡੀਆਂ ਮਨੋਕਾਮਨਾਵਾਂ, ਸਾਡੀਆਂ ਇੱਛਾਵਾਂ। ਦੇਖੋ, ਤਨ ਤੇ ਮਨ ਇਹ ਡਿਫਰੈਂਟ ਨੇ, ਤਨ ਵੱਖਰਾ ਹੈ, ਮਨ ਵੱਖਰਾ ਹੈ। ਜਦੋਂ ਤੱਕ ਅਸੀਂ ਸਰੀਰ ਨਾਲ ਜੁੜੇ ਹਾਂ, ਜਦੋਂ ਤੱਕ ਇਸ ਸਰੀਰ ਨਾਲ ਜੁੜੇ ਹਾਂ, ਤਨ ਨਾਲ ਜੁੜੇ ਹਾਂ, ਉਦੋਂ ਤੱਕ ਅਸੀਂ ਰੋਗ ਨੂੰ ਮੰਨਦੇ ਹਾਂ, ਉਦੋਂ ਤੱਕ ਸਾਡੇ ਅਸੀਂ ਉਦੋਂ ਤੱਕ ਅਸੀਂ ਪਰਮਾਰਥ ਦੀ ਪ੍ਰਾਪਤੀ ਨਹੀਂ ਕਰ ਸਕਦੇ, ਪਰਮੇਸ਼ਵਰ ਦੀ ਪ੍ਰਾਪਤੀ ਨਹੀਂ ਕਰ ਸਕਦੇ। ਕਿਉਂ? ਜਦੋਂ ਤੱਕ ਸਾਨੂੰ ਸੋਝੀ ਨਹੀਂ ਆਉਣੀ। ਹੁਣ ਗੁਰੂ ਕੋਲ ਗਏ ਹਾਂ, ਗੁਰੂ ਦਾ ਸ਼ਬਦ ਸੁਣਿਆ, ਕੀਰਤਨ ਸੁਣਿਆ, ਕਥਾ ਸੁਣੀ ਹੈ, ਹੁਣ ਉਹ ਤੋਂ ਸੋਝੀ ਲੈਣੀ ਹੈ। ਬਾਣੀ ਪੜ੍ਹੀ ਹੈ ਨਾ, ਸੋਝੀ ਲੈਣੀ ਹੈ। ਸੋਝੀ ਵਾਸਤੇ ਕੀ ਕਰਨਾ ਪਵੇਗਾ? ਸੋਝੀ ਵਾਸਤੇ ਧਿਆਨ ਲਾਉਣਾ ਪਵੇਗਾ, ਸੁਰਤ ਨੂੰ ਟਿਕਾਉਣਾ ਪਵੇਗਾ। ਸੁਰਤ ਕਿਵੇਂ ਟਿਕੇਗਾ? ਜਦੋਂ ਸ਼ਬਦ ਨੂੰ ਆਪਣੇ ਮਨ ਦੇ ਵਿੱਚ ਵਸਾਵਾਂਗੇ ਅਸੀਂ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾ। ਜਦੋਂ ਸ਼ਬਦ ਵਸ ਗਿਆ, ਸ਼ਬਦ ਅੰਦਰ ਹਿਰਦੇ ਵਿੱਚ ਵਸ ਗਿਆ, ਫਿਰ ਬੰਦੇ ਦਾ ਜਿਹੜਾ ਜਨਮ ਮਰਨ ਦਾ ਇਹ ਗੇੜ ਹੈ, ਇਹ ਮੁੱਕ ਜਾਂਦਾ ਹੈ। ਇਸ ਲਈ ਸਤਿਗੁਰੂ ਪਾਤਸ਼ਾਹ ਜੀ ਅੱਜ ਦੇ ਸ਼ਬਦ ਵਿੱਚ ਕਹਿੰਦੇ ਨੇ, ਹਰ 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 ਅਰਾਧੀਐ। ਕਹਿੰਦੇ ਵੀ ਹਰਿ ਨੂੰ ਅਰਾਧੋ, ਹਰ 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 ਤਿੰਨ ਵਾਰੀ ਆਇਆ। ਕਿੰਨੀ ਵਾਰੀ? ਤਿੰਨ ਵਾਰੀ। ਹਰ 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 ਅਰਾਧੀਐ, ਮਨ ਕਰਕੇ, ਬਚਨ ਕਰਕੇ, ਕਰਮ ਕਰਕੇ ਹਰੀ ਨੂੰ ਅਰਾਧਨਾ ਹੈ, ਹਰੀ ਦੀ ਅਰਾਧਨਾ ਕਰਨੀ ਹੈ, ਪਰਮੇਸ਼ਵਰ ਨੂੰ ਧਿਆਉਣਾ ਹੈ। ਹੋਈਏ ਅਰੋਗ। ਜੇ ਮਨ ਸੱਚਮੁੱਚ ਮਨ ਕਰਕੇ, ਕਰਮ ਕਰਕੇ ਤੇ ਬਚਨ ਕਰਕੇ ਹਰੀ ਨੂੰ ਧਿਆਉਣਾ ਸ਼ੁਰੂ ਕਰ ਦੇ ਨਾ, ਮਨ ਸਵਸਥ ਨਾ ਤੁਹਾਡਾ, ਸਰੀਰ ਨੂੰ ਕੋਈ ਰੋਗ ਨਹੀਂ ਆ ਸਕਦਾ। ਮਨ ਮਲੀਨ ਹੈ ਨਾ, ਮਨ ਦੇ ਵਿੱਚ ਕਪਟ ਹੈ, ਛਲ ਹੈ, ਮਨ ਦੇ ਵਿੱਚ ਕਾਮ ਵਾਸਨਾਵਾਂ ਨੇ, ਮਨ ਵਿੱਚ ਤ੍ਰਿਸ਼ਨਾ ਹੈ, ਸਰੀਰ ਵੀ ਕਦੇ ਡਿਪਰੈਸ਼ਨ ਵਿੱਚ ਚਲਾ ਜਾਵੇਗਾ, ਕਦੇ ਇਸ ਨੂੰ ਇਲ ਹੋ ਜਾਵੇਗਾ, ਬੁਖਾਰ ਹੋ ਜਾਵੇਗਾ, ਕਦੇ ਇਸ ਇਸ ਦੇ ਸਰੀਰ ਦੇ ਵਿੱਚ ਦਰਦ ਤਕਲੀਫ ਸ਼ੁਰੂ ਹੋ ਜਾਵੇਗੀ, ਅੰਦਰ ਗੋਲਾ ਬਣਨੂੰ ਬਣਨਾ ਸ਼ੁਰੂ ਹੋ ਜਾਏਗਾ ਜੋ ਪੱਥਰੀ ਦਾ ਰੂਪ ਲੈ ਲਵੇਗਾ। ਅਨੇਕ ਕੈਂਸਰ ਦੇ ਰੋਗ, ਨਾਲੀਆਂ ਜਿਹੜੀਆਂ ਨੇ, ਜਦੋਂ ਅੰਦਰ ਗਲਤ ਸਿਸਟਮ, ਜਦੋਂ ਅੰਦਰ ਸਾਡੇ ਅੱਗ ਬਲੇਗੀ, ਜਲਨ ਹੋਵੇਗੀ, ਤੇ ਉਸਨੇ ਕਈ ਤਰ੍ਹਾਂ ਦੇ ਰੋਗ ਅੰਦਰ ਪੈਦਾ ਕਰ ਦੇਣੇ ਨੇ। ਆਪ ਤभी ਤਾਂ ਤਾਂ ਹੀ ਤਾਂ ਮਹਾਰਾਜ ਨੇ ਕਿਹਾ, ਦੱਦੇ ਦੋਸ ਨਾ ਦੋ ਕਿਸੇ, ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੇ ਅਵਰ ਜਨਾ। ਜੇ ਮੈਂ ਸਹੀ ਹੁੰਦਾ, ਜੇ ਮੈਂ ਸਾਫ਼ ਸੁਥਰਾ ਹੁੰਦਾ, ਤੇ ਮੇਰੇ ਸਰੀਰ ਨੂੰ ਰੋਗ ਕਿਉਂ ਲੱਗਦੇ? ਇਹ ਦੁੱਖ ਨੂੰ ਮੈਂ ਆਪ ਸਹੇੜਿਆ ਹੈ। ਤੇ ਜਦੋਂ ਆਪਣੇ ਆਪੇ ਦੀ ਪਹਿਚਾਣ ਹੋ ਜਾਵੇਗੀ, ਹਰ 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 ਅਰਾਧੀਐ ਹੋਈਐ ਅਰੋਗ। ਤੇ ਜਿਨ੍ਹਾਂ ਨੇ ਮਨ ਕਰਕੇ, ਬਚਨ ਕਰਕੇ, ਕਰਮ ਕਰਕੇ ਹਰੀ ਨੂੰ ਅਰਾਧਿਆ ਹੈ, ਉਹਨਾਂ ਦਾ ਸਰੀਰ ਜਿਹੜਾ ਹੈ ਰੋਗ ਤੋਂ ਮੁਕਤ ਹੋ ਜਾਂਦਾ ਹੈ। ਬਾਹਰੀ ਤੌਰ ਤੋਂ ਦੁੱਖ ਸੁੱਖ ਆਉਣਗੇ, ਅੰਦਰੀ ਤੌਰ ਤੋਂ ਵੀ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜਾ ਆਪਣਾ ਪ੍ਰਭਾਵ ਦਿਖਾਉਂਦੇ ਨੇ। ਪਰ ਜਿਹੜੇ ਮਨੁੱਖ ਨਾਮ ਦਾ ਸਹਾਰਾ ਲੈਂਦੇ ਨੇ, ਨਾਮ ਰੂਪੀ ਜਹਾਜ਼, ਸ਼ਬਦ ਰੂਪੀ ਜਹਾਜ਼ ਦੇ ਵਿੱਚ ਬੈਠ ਕੇ ਆਪਣੀ ਸੁਰਤ ਦਾ ਸਫ਼ਰ ਕਰਾਉਂਦੇ ਨੇ ਤੇ ਦਸਮ ਦੁਆਰ ਮੇਨ ਕੇਂਦਰ ਦੇ ਵਿੱਚ ਜਾ ਕੇ ਬਹਿ ਜਾਂਦੇ ਨੇ, ਫਿਰ ਉੱਥੇ ਇਹੋ ਜਿਹੀ ਅਵਸਥਾ ਬਣ ਆਉਂਦੀ ਹੈ, ਬੇਗਮਪੁਰਾ ਸ਼ਹਿਰ ਕੋ ਨਾਉ। ਬੇਗਮ ਕੋਈ ਗਮ ਨਹੀਂ, ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੈਂ ਠਾਉ। ਕੋਈ ਦੁੱਖ ਨਹੀਂ, ਕਿਸੇ ਤਰ੍ਹਾਂ ਦੀ ਕੋਈ ਲਾਲਸਾ ਨਹੀਂ, ਕੋਈ ਤ੍ਰਿਸ਼ਨਾ ਨਹੀਂ, ਨਹੀਂ ਤੈਂ ਠਾਉ, ਕੋਈ ਸਥਾਨ ਨਹੀਂ ਉੱਥੇ। ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੈਂ ਠਾਉ। ਨਾ ਤਸ਼ਵੀਸ਼ ਨਾ ਨਾ ਤਸ਼ਵੀਸ਼ ਖਿਰਾਜ ਨਾ ਮਾਲ, ਖੋਪ ਨਾ ਖਤਾ ਨਾ ਤਰਸ ਰਵਾਲ। ਕਿਸੇ ਦੀ ਮੁਹਤਾਜੀ ਨਹੀਂ ਕਰਨੀ ਪੈਂਦੀ, ਕਿਸੇ ਅੱਗੇ ਹੱਥ ਨਹੀਂ ਜੋੜਨਾ ਪੈਂਦਾ, ਕਿਸੇ ਅੱਗੇ ਆਪਣਾ ਜਾ ਕੇ ਦੁੱਖ ਨਹੀਂ ਸੁਣਾਉਣਾ ਪੈਂਦਾ। ਨਾ ਤਸ਼ਵੀਸ਼ ਖਰਾਜ ਨਾ ਮਾਲ, ਖੋਪ ਨਾ ਖਤਾ ਨਾ ਤਰਸ ਰਵਾਲ। ਤਰਲੇ ਮਿੰਨਤਾਂ ਨਹੀਂ ਕਰਨੀ ਪੈਂਦੀਆਂ। ਅਬ ਅਬ ਮੋਇ ਖੂਬ ਵਤਨ ਗਹਿ ਪਾਈ, ਉਹਾਂ ਖੈਰ ਸਦਾ ਮੇਰੇ ਭਾਈ। ਉਸ ਅਵਸਥਾ ਵਿੱਚ ਬੰਦੇ ਦੀ ਹਮੇਸ਼ਾ ਹੀ ਚੜ੍ਹਦੀ ਕਲਾ ਹੁੰਦੀ ਹੈ। ਤਾਂ ਹੀ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਜਦੋਂ ਵੀ ਕਿਸੇ ਨੂੰ ਮਿਲੀਏ, ਕਿਸੇ ਨੂੰ ਕਿਸੇ ਨਾਲ ਗੱਲਬਾਤ ਕਰੀਏ, ਵਿਚਾਰ ਕਰੀਏ, ਹਮੇਸ਼ਾ ਕਿਹਾ ਕਰੋ ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ ਸਾਂਝੀ ਕਰਿਆ ਕਰੋ। ਇਹ ਇਹ ਵੀ ਸਤਿਗੁਰ ਪਾਤਸ਼ਾਹ ਜੀ ਨੇ ਸਾਨੂੰ ਇਸ ਚੀਜ਼ ਦਾ ਅਹਿਸਾਸ ਕਰਾਇਆ ਕਿ ਜਦੋਂ ਅਸੀਂ ਆਪਣੇ ਮੁਖੋਂ ਚੜ੍ਹਦੀ ਕਲਾ ਕਹਿੰਦੇ ਨਾ, ਬਾਰ-ਬਾਰ ਫਤਿਹ ਸਾਂਝੀ ਕਰਦੇ ਹਾਂ, ਤੇ ਐਟੋਮੈਟਿਕ ਸਾਡੇ ਸਰੀਰ ਦੇ ਵਿੱਚ ਇੱਕ ਇਹੋ ਜਿਹੀ ਰੋਹ ਉਤਪੰਨ ਹੁੰਦੀ ਹੈ, ਸਾਡੀ ਸੁਰਤੀ ਜਿਹੜੀ ਹੈ ਨਾ, ਮਨੋਵਰਿੱਤੀ ਜਿਹੜੀ ਹੈ ਸਾਡੀ, ਉਹ ਅੰਦਰੋਂ ਅੰਦਰ ਉਛਾਲੇ ਮਾਰਦੀ ਹੈ ਪ੍ਰਭੂ ਦੇ ਨਾਮ ਦੇ ਵਿੱਚ। ਹੁਣ ਮਹਾਰਾਜ ਜੀ ਕਹਿੰਦੇ ਨੇ, ਹਰ ਹਰ ਅਰਾਧੀਏ ਹੋਈਏ ਅਰੋਗ, ਰਾਮਚੰਦ ਕੀ ਲਸ਼ਟਕਾ ਜਿਨ ਮਾਰਿਆ ਰੋਗ। ਲਸ਼ਟਕਾ ਕਹਿੰਦੇ ਨੇ ਲਾਠੀ ਨੂੰ, ਸੋਟੀ ਨੂੰ। ਹੁਣ ਰਾਮਚੰਦ ਹੈ ਜਿਹੜਾ ਹਿੰਦੂਆਂ ਦਾ ਦੇਵਤਾ, ਪੂਜਣਯੋਗ ਹੈ, ਉਹ ਹਸਤੀ ਹੀ ਇਹੋ ਜਿਹੀ ਹੈ। ਉਹ ਰਾਮਚੰਦ ਜੋ ਚੌਦਾਂ ਵਰਸ ਦਾ ਬਨਵਾਸ ਰਾਮ ਅਯੋਧਿਆ ਦੇ ਵਿੱਚ, ਜਦੋਂ ਉਸਨੂੰ ਚੌਦਾਂ ਵਰਸ ਦਾ ਬਨਵਾਸ ਦਿੱਤਾ ਜਾਂਦਾ ਹੈ, ਜਦੋਂ ਰਾਵਣ ਦੇ ਨਾਲ ਉਹਦਾ ਯੁੱਧ ਹੁੰਦਾ ਹੈ, ਸੰਘਰਸ਼ ਹੁੰਦਾ ਹੈ, ਤੇ ਉਹ ਵੱਡੇ ਵੱਡੇ ਜਿਹੜੇ ਦਾਨਵ ਸੀ, ਵੱਡੇ ਵੱਡੇ ਜਿਹੜੇ ਰਾਖਸ਼ ਸੀ, ਉਹਨਾਂ ਨੂੰ ਮਾਰਨ ਦਾ ਉਹਦੇ ਵਿੱਚ ਬਲ ਸੀ ਰਾਮ ਵਿੱਚ। ਸਾਰੇ ਦੁੱਖਾਂ ਦਾ ਨਾਸ਼ ਕਰਨ ਵਾਲਾ ਸੀ, ਵੱਡੇ ਵੱਡੇ ਹੰਕਾਰੀਆਂ ਨੂੰ ਧੂਲ ਚਟਾਉਣ ਵਾਲਾ ਸੀ, ਦੁਨੀਆ ਵਿੱਚ ਨਾਮਨਾ ਸੀ ਉਹਦਾ। ਰਾਮਚੰਦ ਕੀ ਲਸ਼ਟਕਾ ਜਿਨ ਮਾਰਿਆ ਰੋਗ, ਉਹਦੀ ਲਾਠੀ ਨੇ, ਉਹਦੀ ਸੋਟੀ ਨੇ ਉਹਦੇ ਉਹਨੇ ਸਾਰੇ ਦੁੱਖ ਲੋਕਾਂ ਲੋਕਾਈ ਦੇ ਸਾਰੇ ਦੁੱਖ ਦਰਦ ਦੂਰ ਕਰ ਦਿੱਤੇ। ਇਸੇ ਤਰ੍ਹਾਂ ਜਦੋਂ ਤੁਹਾਡਾ ਮਨ ਪਵਿੱਤਰ ਹੋ ਜਾਵੇਗਾ, ਮਨ ਗੁਰੂ ਦੀ ਗੱਲ ਸੁਣਨਾ ਸ਼ੁਰੂ ਹੋ ਜਾਏਗਾ, ਮਨ ਗੁਰੂ ਦੀ ਗੱਲ ਨੂੰ ਸੁਣ ਕੇ ਉਹਦੇ ਅੰਦਰ ਸੋਝੀ ਹੋ ਜਾਵੇਗੀ, ਗਿਆਨ ਦੀ ਇੱਕ ਚੰਗਾਰੀ ਫੁੱਟ ਪਵੇਗੀ। ਜਦੋਂ ਤੁਹਾਡੇ ਅੰਦਰ ਗਿਆਨ ਹੋ ਗਿਆ, ਪ੍ਰਕਾਸ਼ ਹੋ ਗਿਆ, ਤੁਹਾਨੂੰ ਸੰਸਾਰ ਦੀ ਸੋਝੀ ਆ ਗਈ, ਤੁਹਾਡੀ ਸੁਰਤ ਸ਼ਬਦ ਦਾ ਮਿਲਾਪ ਹੋ ਗਿਆ, ਫਿਰ ਜੋ ਅੰਦਰ ਰਾਮ ਨਾਮ ਹੈ ਨਾ, ਉਹ ਜਿਵੇਂ ਮਾਸਟਰ ਟੀਚਰ ਪੜ੍ਹਾਉਂਦਾ ਹੈ ਬੱਚਿਆਂ ਨੂੰ, ਅਤੇ ਕੋਈ ਬੱਚਾ ਸ਼ਰਾਰਤ ਕਰੇ, ਆਲ ਕਰੇ, ਅਤੇ ਉਸਨੂੰ ਫਿਰ ਆਪਣਾ ਡੰਡਾ ਦਿਖਾਉਂਦਾ ਹੈ ਵੀ ਜਾਂ ਤਾਂ ਟਿਕ ਕੇ ਬਹਿ ਜਾਵੋ, ਚੁੱਪ ਹੋ ਜਾਵੋ, ਪੜ੍ਹਾਈ ਵਿੱਚ ਧਿਆਨ ਕਰੋ, ਨਹੀਂ ਤਾਂ ਤੁਹਾਨੂੰ ਦੰਡ ਮਿਲੇਗਾ, ਤੁਹਾਨੂੰ ਸਜ਼ਾ ਮਿਲੇਗੀ। ਇਸੇ ਤਰ੍ਹਾਂ ਜਦੋਂ ਰਾਮ ਨਾਮ ਦਾ ਸਿਮਰਨ ਅੰਦਰ ਚਲੇਗਾ ਤੁਹਾਡੇ, ਰਾਮਚੰਦ ਕੀ ਲਸ਼ਟਕਾ, ਫਿਰ ਉਹ ਜਿਹੜੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਫਿਰ ਉਹ ਨਾਮ ਉਹਨਾਂ ਨੂੰ ਰਾਮ ਦੀ ਸੋਟੀ ਦਿਖਾਉਂਦਾ ਹੈ। ਨਾਮ ਜਿਹੜਾ ਰਾਮ ਦੀ ਸੋਟੀ ਹੈ, ਰਾਮ ਬਾਣ ਹੈ। ਹਰ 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 ਅਰਾਧੀਏ ਹੋਈਏ ਅਰੋਗ, ਰਾਮਚੰਦ ਕੀ ਲਸ਼ਟਕਾ ਜਿਨ ਮਾਰਿਆ ਰੋਗ, ਗੁਰਪੂਰਾ ਅਰਾਧੀਏ ਹਰ ਗੁਰਪੂਰਾ ਅਰਾਧੀਏ। ਇਸ ਲਈ ਭਾਈ ਪੂਰੇ ਗੁਰੂ ਦੀ ਆਰਾਧਨਾ ਕਰੋ। ਪੂਰਾ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੋ ਸਾਕਸ਼ਾਤ ਹਾਜ਼ਰ ਨਾਜ਼ਰ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ ਗੁਰੂ ਸਾਡੇ ਸਾਹਮਣੇ ਹੈ, ਉਸ ਦੀ ਆਰਾਧਨਾ ਕਰੋ, ਉਸ ਨੂੰ ਧਿਆਓ। ਹਰ ਹਰ ਅਰਾਧੀਐ ਹੋਈਐ ਅਰੋਗ, ਰਾਮਚੰਦ ਕੀ ਲਸ਼ਟਕਾ ਜਿਨ ਮਾਰਿਆ ਰੋਗ, ਗੁਰੂ ਪੂਰਾ ਹਰ ਜਾਪਿ ਨਿਤ ਕੀਚੇ ਭੋਗ। ਜੇ ਭੋਜਨ ਖਾਣਾ ਹੈ, ਜੇ ਕੁਝ ਖਾਣਾ, ਨਾਮ ਸਿਮਰਨ ਦਾ ਭੋਜਨ ਖਾਇਆ ਕਰੋ, ਉਹਦਾ ਭੋਜਨ ਕਰੋ। ਜਿਵੇਂ ਸਰੀਰ ਨੂੰ ਬਾਹਰੀ ਤੌਰ ਤੋਂ ਖੁਰਾਕ ਦੇਈਦੀ ਹੈ ਨਾ, ਭੋਜਨ ਖਾਈਦਾ, ਪ੍ਰਸਾਦਾ ਛਕੀਦਾ, ਲੰਗਰ ਛਕੀਦਾ, ਤੇ ਫਿਰ ਮਨੁੱਖ ਕੀ ਕਹਿੰਦਾ? ਆਨੰਦ ਆ ਗਿਆ, ਮਜ਼ਾ ਆ ਗਿਆ, ਆਨੰਦ ਆ ਗਿਆ। ਫਿਰ ਜਿਨ੍ਹਾਂ ਨੇ ਰਾਮ ਨਾਮ ਦਾ ਸਿਮਰਨ, ਰਾਮ ਨਾਮ ਦਾ ਜਾਪ ਦਾ ਭੋਜਨ ਛਕਿਆ ਨਾ, ਉਹ ਸਿੰਘ ਵੀ ਜਿਹੜੇ ਨੇ ਉਹ ਵੀ ਆਨੰਦ ਵਿੱਚ ਰਹਿੰਦੇ ਨੇ। ਉਹ ਲਗਾਤਾਰ ਇੱਕ ਧੁਨ, ਉਸ ਆਵਾਜ਼ ਨਾਲ ਜੋ ਅਨਹਦ ਸ਼ਬਦ ਹੈ, ਅਨਹਦ ਆਵਾਜ਼, ਉਹਦੇ ਨਾਲ ਨਿਰੰਤਰ ਜੁੜੇ ਰਹਿੰਦੇ ਨੇ। ਬਾਹਰੀ ਤੌਰ 'ਤੇ ਬਸ ਸੰਸਾਰ ਦੇ ਉੱਤੇ ਆ ਕੇ ਉਹ ਇੱਕ ਨਾਟਕ ਕਰਦੇ ਨੇ, ਕਿਉਂਕਿ ਇਹ ਸੰਸਾਰ ਇੱਕ ਨਾਟਕ ਹੈ। ਬਸ ਇਸ ਨਾਟਕ ਦੇ ਵਿੱਚ ਉਹ ਸ਼ਾਮਲ ਹੁੰਦੇ ਨੇ, ਪਰ ਸੋਝੀ ਉਹਨਾਂ ਨੂੰ ਸਭ ਹੁੰਦੀ ਹੈ। ਉਹ ਮਹਾਂਪੁਰਖ, ਉਹ ਸੰਤ ਜਨ, ਉਹ ਆਤਮਾ ਜਿਹੜੀ ਪਰਮਾਤਮਾ ਵਿੱਚ ਲੀਨ ਹੋ ਗਈ ਹੈ, ਉਹ ਇਸ ਸੰਸਾਰ ਦੇ ਉੱਤੇ ਹੀ ਹੈ। ਪਰਮਾਤਮਾ ਹਾਜ਼ਰ ਨਾਜ਼ਰ ਹੈ, ਉਹਨਾਂ ਸਾਰਿਆਂ ਜੀਆਂ ਦੇ ਵਿੱਚ ਉਹ ਆਪ ਵਸਦਾ ਹੈ ਤੇ ਨਿਰੰਤਰ ਇਸ ਸੰਸਾਰ ਦੇ ਵਿੱਚ ਹੋ ਰਹੀਆਂ ਕਿਰਿਆਵਾਂ ਨੂੰ, ਹੋ ਰਹੇ ਕੰਮਕਾਰਾਂ ਨੂੰ, ਇਸ ਸੰਸਾਰ ਦੇ ਵਿੱਚ ਉਹ ਸਾਰੀਆਂ ਹਲਚਲ ਨੂੰ ਜੋ ਇੱਕ ਇਨਸਾਨ ਦੇ ਨਾਲ ਵਾਪਰਦੀਆਂ ਨੇ, ਸਭ ਨੂੰ ਉਹ ਬੜੇ ਧਿਆਨ ਨਾਲ, ਬੜੇ ਗੌਰ ਨਾਲ ਦੇਖਦਾ ਹੈ। ਇਸ ਲਈ ਭਾਗਾਂ ਵਾਲਿਓ, ਅੱਜ ਦਾ ਸਮਾਂ, ਆਧੁਨਿਕ ਸਮੇਂ ਦੇ ਵਿੱਚ ਨਾਮ ਨੇ ਤੁਹਾਡੇ ਅੰਦਰ ਉਹ ਪਾਵਰ, ਇਹੋ ਜਿਹੀ ਖੇਡ ਰਚ ਦੇਣੀ ਹੈ, ਇਹੋ ਜਿਹੀ ਤੁਹਾਡੇ ਅੰਦਰ ਜਾਗਰਤੀ ਲਿਆ ਦੇਣੀ ਹੈ ਕਿ ਤੁਸੀਂ ਬਿਸਮਾਦ ਹੋ ਜਾਵੋਗੇ। ਤੁਹਾਡੇ ਅੰਦਰ ਅਨਹਦ ਬਾਜੇ ਵੱਜਣੇ ਸ਼ੁਰੂ ਹੋ ਜਾਣਗੇ, ਬਾਣੀ ਦੇ ਨਾਲ ਤੁਹਾਡਾ ਪਿਆਰ ਹੋ ਜਾਵੇਗਾ। ਪਰ ਇਹ ਉਦੋਂ ਹੋਵੇਗਾ ਜਦੋਂ ਤੁਸੀਂ ਸੱਚਮੁੱਚ ਇੱਕ ਮਨ ਹੋ ਕੇ, ਇੱਕ ਚਿੱਤ ਹੋ ਕੇ ਗੁਰੂ ਦੇ ਕੋਲ ਆ ਕੇ ਹੋਰ ਸਾਰੀਆਂ ਮੰਗਾਂ ਨੂੰ ਛੱਡ ਕੇ ਕੇਵਲ ਤਾਂ ਕੇਵਲ ਨਾਮ ਦੀ ਦਾਤ ਮੰਗੋਗੇ। ਹਰ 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 ਅਰਾਧੀਏ ਹੋਈਏ ਆਰੋਗ, ਰਾਮਚੰਦ ਕੀ ਲਸ਼ਟਕਾ ਜਿਨ ਮਾਰਿਆ ਰੋਗ, ਗੁਰਪੂਰਾ ਹਰ ਜਾਪੀਏ ਨਿਤ ਕੀਚੇ ਭੋਗ। ਇਸ ਲਈ ਸਤਿਗੁਰ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰੋ, ਨਾਮ ਸਿਮਰਨ ਦਾ ਸਿਮਰਨ ਨੂੰ ਆਪਣਾ ਆਹਾਰ ਬਣਾਓ। ਸਾਧ ਸੰਗਤ ਕੇ ਬਾਰਨੇ ਜਿਨ ਮਿਲਿਆ ਸੰਜੋਗ, ਗੁਰੂ ਦੀ ਸੰਗਤ ਵਿੱਚ ਜਾਇਆ ਕਰੋ, ਵੱਡੇ ਭਾਗਾਂ ਨਾਲ ਮਿਲਦੀ ਹੈ ਸਤ ਸੰਗਤ। ਮਾੜੀ ਸੰਗਤ ਨਾ ਕਰਿਆ ਕਰੋ, ਨਿੰਦਿਆ ਨਾ ਕਰਿਆ ਕਰੋ, ਚੁਗਲੀ ਨਾ ਕਰਿਆ ਕਰੋ। ਤੁਸੀਂ ਤਾਂ ਲੜਦੇ ਪਤਾ ਕਿਸ ਲਈ ਹੋ? ਤੁਸੀਂ ਲੜਦੇ ਹੋ ਵੀ ਸਾਡੇ ਮਾਨ ਸਨਮਾਨ ਨੂੰ ਠੋਕਰ ਮਾਰੀ ਹੈ, ਇਹ ਸਾਨੂੰ ਮਾੜਾ ਕਿਵੇਂ ਬੋਲ ਗਿਆ, ਇਸਨੇ ਸਾਨੂੰ ਕਿਵੇਂ ਕੁਝ ਕਹਿ ਦਿੱਤਾ। ਭਾਈ, ਘਰ ਪਰਿਵਾਰ ਦੇ ਵਿੱਚ ਬੱਚਾ ਵੀ ਸਾਨੂੰ ਅਕਲ ਦੇ ਸਕਦਾ, ਸਿੱਖਿਆ ਦੇ ਸਕਦਾ, ਲੈ ਲੈ ਲੈਣੀ ਚਾਹੀਦੀ ਹੈ ਸਾਨੂੰ ਸਿੱਖਿਆ। ਸਾਨੂੰ ਇਹ ਨਹੀਂ ਇਹ ਨਹੀਂ ਸੋਚਣਾ ਚਾਹੀਦਾ ਕਿ ਇਹ ਛੋਟਾ ਹੈ ਜਾਂ ਵੱਡਾ ਹੈ। ਉਹਦੇ ਵਿੱਚੋਂ ਰੱਬ ਰੂਪੀ ਰੱਬ ਰੂਪ ਆਪ ਹਾਜ਼ਰ ਨਾਜ਼ਰ ਹੋ ਕੇ ਉਹ ਸਾਨੂੰ ਸਮਝਾਉਂਦਾ ਹੈ। ਸਾਡੇ ਕੋਲ ਗਲਤੀ ਕੋਈ ਹੋ ਜਾਂਦੀ ਹੈ, ਅਸੀਂ ਸਮਾਂ ਜਾਚਕ ਹਾਂ, ਅਸੀਂ ਸਮਾਂ ਮੰਗਦੇ ਹਾਂ।
ਪਰ ਜੇ ਤੁਸੀਂ ਆਪਣੇ ਆਪਣੇ ਇਸ ਮਾਨ ਸਨਮਾਨ ਹੰਕਾਰ ਵਿੱਚ ਡੁੱਬੇ ਹੋ, ਆਪਣੇ ਧਨ ਦੌਲਤ ਦੇ ਵਿੱਚ ਡੁੱਬੇ ਹੋ, ਆਪਣੇ ਪੈਸਿਆਂ ਕਰਕੇ, ਆਪਣੇ ਯਾਰ ਦੋਸਤਾਂ ਦੇ ਬਲ ਦੇ ਉੱਤੇ, ਆਪਣੀ ਜ਼ਮੀਨ ਜਾਇਦਾਦ ਦੇ ਬਲ ਦੇ ਉੱਤੇ ਜੇ ਤੁਹਾਡੇ ਅੰਦਰ ਘਮੰਡ ਹੈ, ਹੰਕਾਰ ਹੈ, ਤੇ ਯਾਦ ਰੱਖਿਓ, ਰਾਮਚੰਦ ਕੀ ਲਸਟੀਕਾ ਜਿਹਨੂੰ ਮਾਰਿਆ ਰੋਗ, ਉਹਨੇ ਬਖਸ਼ਣਾ ਨਹੀਂ ਕਿਸੇ ਨੂੰ। ਹੁਣ ਤੁਸੀਂ ਹੁਣ ਤਾਂ ਤੁਸੀਂ ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾ ਕੇ, ਕਿਸੇ ਲਾਚਾਰ ਇਨਸਾਨ ਦਾ ਤੁਸੀਂ ਮਜ਼ਾਕ ਉਡਾ ਕੇ, ਤੁਸੀਂ ਹਾ ਹਾ ਹੀ ਹੂ ਕਰਕੇ ਜਾਂ ਆਪਣੀ ਸੱਤਾ ਦਾ ਤੁਸੀਂ ਜ਼ੋਰ ਦਿਖਾ ਕੇ ਉਸ ਨੂੰ ਤੁਸੀਂ ਦਬਾ ਸਕਦੇ ਹੋ। ਇਸੇ ਤਰ੍ਹਾਂ ਇਹੀ ਚੀਜ਼, ਇਸੀ ਚੀਜ਼ ਨੂੰ ਤੁਸੀਂ ਸਮਝਣਾ, ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਿਤਾ ਪ੍ਰਤੀ ਕੁਝ ਨਾ ਕੁਝ ਆਈਡੀਆਸ ਅੰਦਰ ਦੇਈ ਜਾਂਦਾ ਮਨ ਨੂੰ, ਜ਼ੋਰ ਪਾਈ ਜਾਂਦਾ, ਇਹਦਾ ਰਾਜ ਹੈ ਅੰਦਰ। ਹੁਣ ਜਿਵੇਂ ਚਾਹੁੰਦਾ ਉਵੇਂ ਕੰਮ ਕਰਾ ਰਿਹਾ ਹੈ। ਐਗਜ਼ਾਮਪਲ ਹੈ, ਸਮਝਣਾ ਹੈ ਬਸ ਆਪਾਂ। ਹੁਣ ਬਾਹਰੀ ਬਾਹਰੀ ਦੁਨਿਆਵੀ ਦੀ ਗੱਲ ਗੱਲ ਕਰਦਿਆਂ ਹੋਇਆਂ ਧਿਆਨ ਜਿਹੜਾ ਸਮਝ ਹੈ, ਸੋਝੀ ਹੈ, ਉਹ ਮਨ ਦੀ ਮਨ ਨੂੰ ਦੇਣੀ, ਮਨ ਨੂੰ ਸਮਝਾਉਣਾ ਹੈ। ਇਸੇ ਤਰ੍ਹਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਨਿਤਾ ਪ੍ਰਤੀ ਆ ਕੇ ਮਨ ਨੂੰ ਆਰਡਰ ਕਰਦੇ ਨੇ। ਬਾਹਰੀ ਸੱਤਾ ਨਾ ਜਿਵੇਂ ਕਿਸੇ ਗਰੀਬ ਦੇ ਉੱਤੇ, ਹੁਣ ਸਾਡਾ ਮਨ ਗਰੀਬ ਹੈ, ਇਹ ਸੁੱਕ ਗਿਆ ਹੈ, ਸੁੱਕ ਗਿਆ ਹੈ, ਇਹਦੇ ਵਿੱਚ ਸਾਹ ਸਾਹ ਇਹ ਸਾਹ ਰੁਕ ਰੁਕ ਕੇ ਲੈਂਦਾ ਹੈ, ਇਹਦੀ ਸ਼ਕਤੀ ਹੀਨ ਹੋ ਗਈ ਹੈ। ਪਰ ਜਦੋਂ ਗੁਰੂ ਦਾ ਗਿਆਨ ਮਿਲਿਆ, ਗੁਰੂ ਦੀ ਸ਼ਰਨ ਵਿੱਚ ਗਿਆ, ਸੂਕੇ ਹਰੇ ਕੀਏ ਖਿਨ ਮਾਹੇ, ਇਹ ਇਹ ਵਡਿਆਈ ਹੈ ਸਤਿਗੁਰੂ ਪਾਤਸ਼ਾਹ। ਭਾਗਾਂ ਵਾਲਿਓ, ਸੁੱਕਿਆਂ ਨੂੰ ਹਰਾ ਕਰ ਸਕਦਾ ਹੈ ਉਹ। ਜਿਨ੍ਹਾਂ ਨੇ ਜੀਵਨ ਜੀਵਨ ਜੀਉਣ ਦੀ ਆਸ ਛੱਡ ਦਿੱਤੀ ਸੀ ਨਾ, ਉਹਨਾਂ ਦੇ ਵਿੱਚ ਉਹਨੇ ਜੀਵਨ ਪਾ ਦਿੱਤਾ। ਇਹ ਵਡਿਆਈ ਹੈ ਮੇਰੇ ਸਤਿਗੁਰੂ ਮਹਾਰਾਜ ਦੀ। ਜਿਨ੍ਹਾਂ ਨੂੰ ਲੋਕਾਂ ਨੇ ਦਬਿਆ ਸਮਝਿਆ, ਕੁਚਲਿਆ ਸਮਝਿਆ, ਜਿਨ੍ਹਾਂ ਨੇ ਜਿਨ੍ਹਾਂ ਲੁਕਾਈ ਨੇ ਉਸ ਨੂੰ ਅਨਾਥ ਕਿਹਾ, ਜਿਨ੍ਹਾਂ ਲੁਕਾਈ ਨੇ ਉਸ ਨੂੰ ਉਸ ਦੀ ਗਰੀਬੀ ਦਾ ਮਜ਼ਾਕ ਉਡਾਇਆ, ਉਸ ਨੂੰ ਪਾਤਸ਼ਾਹੀ ਦੇ ਦਿੱਤੀ ਮਹਾਰਾਜ ਨੇ। ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ। ਹੈ ਕਿ ਕੋਈ ਉਦਾਹਰਣ ਇਹ ਤੋਂ ਵੱਡੀ ਕੋਈ ਉਦਾਹਰਣ ਹੈ ਤੁਹਾਡੇ ਕੋਲ? ਤੇ ਤੁਸੀਂ ਥੋੜ੍ਹਾ ਜਿਹਾ ਮਾਨ ਸਨਮਾਨ ਕਰਨ ਇੱਕ ਦੂਜੇ ਦੀ ਹੀ ਨਿੰਦਿਆ ਕਰਨ ਦੇ ਵਿੱਚ, ਚੁਗਲੀ ਕਰਨ ਦੇ ਵਿੱਚ, ਅਪਮਾਨਕ ਸ਼ਬਦ ਬੋਲਣ ਵਿੱਚ ਵਿੱਚ ਤੁਸੀਂ ਆਪਣਾ ਸਮਾਂ ਬਰਬਾਦ ਕਰ ਰਹੇ ਹੋ। ਆਪਾਂ ਲੈਣ ਕੀ ਆਏ ਹਾਂ ਇੱਥੇ? ਆਪਾਂ ਨਾਮ ਸਿਮਰਨ ਕਰ ਰਹੇ ਹਾਂ, ਆਪਣੇ ਇਸ ਜਨਮ ਨੂੰ ਅਸੀਂ ਸਵਾਰਨ ਆਏ ਹਾਂ, ਨਾ ਕਿ ਵਿਗਾੜਨ ਵਾਸਤੇ ਆਏ ਹਾਂ। ਇਹ ਬਾਰ-ਬਾਰ ਨਹੀਂ ਮਿਲਣਾ। ਆਪਸ ਦੀਆਂ ਲੜਾਈਆਂ, ਆਪਸ ਦੇ ਕਲੇਸ਼, ਇਹਨਾਂ ਨੂੰ ਤਿਆਗ ਕੇ ਰੱਬ ਨਾਲ ਜੁੜੋ, ਰੱਬ ਨਾਲ ਜੁੜੋ ਭਾਗਾਂ ਵਾਲਿਓ।
ਕਿਸੇ ਨੇ ਨਹੀਂ ਸਾਨੂੰ ਸਮਝਾਉਣਾ ਕਿ ਤੁਸੀਂ ਨੇਕ ਕੰਮ ਕਰੋ, ਚੰਗੇ ਕੰਮ ਕਰੋ, ਤੁਸੀਂ ਤੁਸੀਂ ਆਪਣੇ ਮਨ ਮਨ ਨੂੰ ਪਛਾਣੋ, ਮਨ ਨੂੰ ਸਮਝੋ, ਮਨ ਦੇ ਉੱਤੇ ਕੰਮ ਕਰੋ। ਕੋਈ ਨਹੀਂ ਕਹਿੰਦਾ। ਹਰ ਇੱਕ ਬੰਦਾ ਆਪਣੀ ਜੇਬ ਨੂੰ ਭਰਨ ਦੇ ਵਿੱਚ ਲੱਗਿਆ ਹੋਇਆ ਹੈ। ਪਰ ਧਿਆਨ ਦਿਓ, ਜਿਨ੍ਹਾਂ ਨੇ ਨਾਮ ਦਾ ਸਹਾਰਾ ਲਿਆ ਹੈ ਉਹਨਾਂ ਦੇ ਲੋਕ ਵੀ ਸੁਹੇਲੇ ਤੇ ਪਰਲੋਕ ਵੀ ਸੁਹੇਲੇ ਹੋ ਜਾਂਦੇ ਨੇ। ਇਹ ਵਿਸ਼ਵਾਸ ਰੱਖਿਓ ਤੁਸੀਂ। ਹੁਣ ਮਹਾਰਾਜ ਜੀ ਸਾਨੂੰ ਕਹਿੰਦੇ ਨੇ ਕਿ ਭਾਈ ਹਰ ਹਰ ਅਰਾਧੀਐ ਹੋਈਏ ਅਰੋਗ, ਰਾਮਚੰਦ ਕੀ ਲਸਟੀਕਾ ਜਿਨ ਮਾਰਿਆ ਰੋਗ, ਗੁਰ ਪੂਰਾ ਹਰ ਜਾਪੀਐ ਨਿਤ ਕੀਚੇ ਭੋਗ, ਸਾਧ ਸੰਗਤ ਕੇ ਵਾਰਨੇ ਮਿਲਿਆ ਸੰਜੋਗ, ਜਿਸ ਸਿਮਰਤ ਸੁਖ ਪਾਈਐ ਬਿਨਸੇ ਬਿਯੋਗ, ਨਾਨਕ ਪ੍ਰਭ ਸਰਨਾਗਤੀ ਕਰਨ ਕਾਰਨ ਪ੍ਰਭ ਜੋਗ। ਜਿਸ ਸਿਮਰਤ ਸੁਖ ਪਾਈਐ ਬਿਨਸੇ ਬਿਯੋਗ, ਜਿਹਦੇ ਸਿਮਰਨ ਦੇ ਨਾਲ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਸਾਰੇ ਰੋਗ ਦੂਰ ਹੋ ਜਾਂਦੇ ਨੇ। ਭਾਵ ਇੰਨੀ ਪਾਵਰ ਆ ਜਾਂਦੀ, ਆਤਮਿਕ ਬਲ ਇੰਨਾ ਉੱਚਾ ਹੋ ਜਾਂਦਾ ਹੈ, ਆਤਮਿਕ ਆਨੰਦ ਇੰਨਾ ਇੰਨਾ ਆ ਜਾਂਦਾ ਹੈ ਕਿ ਬਾਹਰੀ ਰੋਗ ਤਾਂ ਚਲੋ ਉਹ ਤਾਂ ਠੀਕ ਹੋ ਹੀ ਜਾਣਗੇ, ਪਰ ਮਨ ਜਦੋਂ ਪਾਵਰਫੁਲ ਹੋ ਗਿਆ ਤੇ ਬਾਹਰੀ ਰੋਗ ਇੰਨੀ ਸਮਤਾ ਨਹੀਂ ਹੁੰਦੀ ਕਿ ਉਹ ਅੰਦਰ ਬੈਠੇ ਹੋਏ ਟਿਕੇ ਹੋਏ ਮਨ ਨੂੰ ਹਿਲਾ ਸਕਣ। ਜਿਸ ਸਿਮਰਤ ਸੁਖ ਪਾਈਐ ਬਿਨਸੇ ਬਿਯੋਗ, ਨਾਨਕ ਪ੍ਰਭ ਸਰਨਾਗਤੀ ਕਰਨ ਕਾਰਨ ਪ੍ਰਭ ਜੋਗ। ਜਿਹੜਾ ਸਤਿਗੁਰ ਪਾਤਸ਼ਾਹ ਦੀ ਸਰਣਗਾਤ ਸਰਨਾਗਤੀ ਦੇ ਵਿੱਚ ਰਹੇਗਾ, ਸ਼ਰਨ ਵਿੱਚ ਰਹੇਗਾ, ਕਰਨ ਕਾਰਨ ਜੋਗ, ਉਹ ਮਹਾਰਾਜ ਜਿਹੜਾ ਹੈ ਉਹ ਸਭ ਕੁਝ ਕਰਨ ਵਾਲਾ ਹੈ, ਉਹ ਨਿਗੁਣਿਆਂ ਵਿੱਚ ਗੁਣ ਪਾਉਣ ਵਾਲਾ ਹੈ, ਠੀਕ ਹੈ, ਨਿਮੱਤਿਆਂ ਨੂੰ ਮੱਤ ਦੇਣ ਵਾਲਾ ਹੈ, ਨੀ ਆਸਰੇ ਨੂੰ ਆਸਰੇ ਕਰਨ ਵਾਲਾ ਹੈ, ਹੈ ਨਾ। ਤੇ ਉਹਦੇ ਵਿੱਚ ਬਹੁਤ ਵਡਿਆਈ ਹੈ। ਇਸ ਲਈ ਉਹਦੇ ਤੋਂ ਡਰ ਕੇ ਰਹਿਣਾ ਤੇ ਉਹਦਾ ਸਿਮਰਨ ਕਰਦੇ ਰਹਿਣਾ। ਬਸ ਇਹੀ ਅੱਜ ਦਾ ਵਿਚਾਰ ਹੈ। ਸੋ ਅੱਜ ਦੀ ਵਿਚਾਰ ਕਰਨ ਤੋਂ ਆਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਸਮੂਹ ਸਾਧ ਸੰਗਤ ਬਖਸ਼ਣੇ ਹੋਗਾ, ਬਖਸ਼ ਲੈਣਾ ਜੀ। ਸੋ ਭੁੱਲਾਂ ਮੇਰੀਆਂ, ਕੋਈ ਗੱਲ ਵਧੀਆ ਲੱਗੀ ਹੋਵੇ ਤੇ ਉਸ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਯਤਨ ਕਰਨਾ ਜੀ। ਸੋ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।